ਨਦਰ ਰੋਸ ਕੇ ਤਲ ਗਿਆ ਮੁੰਡਾ ਵੀ ਸੀ ਇਹ ਵੀ ਮਾਹੌਲ ਉਸ ਵਜੋਂ ਬੰਦਾ ਹੈ ਹਾਂ ਜੋ ਤੇਨਾਂ ਅੱਥਰ ਨਗ ਨਹੀਂ ਲੈ ਗਈ ਇਹ 50 ਕਰਾ ਲਾਉਂਦਾ ਆਪਰਾ ਪਤਾ ਇਹ ਲੱਗ ਗਿਆ ਨੀ ਸ਼ਾਂਤੀ ਘਰਾਂ ਨੂੰ ਇੱਥੇ ਆ ਗਈ ਆ ਗਿਆ ਸਭ ਨੂੰ ਦੇਖਣ ਤੇ ਜਾਦਾ ਕਰ ਘਰਾਂ ਕੇ ਜੰਮੇ ਪਾ ਗਿਆ ਕਾਰਵਾਈ ਕਰਗੇ ਚਲ ਨਾ ਦੇ ਰਤੀ ਕੇ ਆਇਓ ਨਾ ਨੂੰ ਹਾਂਜੀ ਇੱਟੋ 4 ਜਿਹੜੇ ਲਾਇਆ ਕਰੋ ਕੋਈ 1 ਜਿਹੜਾ ਲਾ ਕੇ ਚੋਟ ਜਾਂਦੀ ਹੈ ਹਾਂਜੀ 4-5 ਜਿਹੜੇ ਲਾਇਆ ਕਰੋ ਦੁੱਗੇ ਤੇ ਵੱਜ ਜਾਣੇ ਪੀਨ ਵਾਲਿਆਂ ਨੂੰ ਫੜੀ ਜਾਂਦੇ ਆ ਉੱਥੇ 1000 ਰੁਪਏ ਲੈ ਕੇ ਉੱਥੇ ਛੱਡ ਦਿੰਦੇ ਆ ਪੀਨ ਵਾਲੇ ਜਿਹੜੇ ਵੇਚਣ ਵਾਲੇ ਆ ਫੇਰ ਕੰਦਾਂ ਨਾਲ ਲੱਗੇ ਹੁੰਦੇ ਆ ਉਹਨਾਂ ਨੂੰ ਕੋਈ ਫਰਦਾ ਨਹੀਂ ਆ ਜੀ ਸਾਡੇ ਪਿੰਡ ਦੇ 14-15 ਸਾਲ ਸੀ ਜੀ 4 ਸਾਲ ਉਮਰੇ 18 ਸਾਲ ਉਮਰੇ ਸਾਰੀ ਹਾਂਜੀ ਨਿੱਕੇ ਨਿੱਕੇ ਬੱਚੇ ਸਾਡੇ ਪਿੰਡ ਦੇ ਟੀਕੇ ਲਾਉਣ ਦੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਇੱਕ ਦਿਨ ਆਉਂਦੀ ਹੈ 10 ਦਿਨ ਫੇਰ ਨਹੀਂ ਆਉਂਦੀ ਹੂੰ ਹੂੰ ਇਥੇ ਕੀ ਬੰਦਾ ਕੀ ਕਰੇ ਜੇ ਉੱਥੇ ਕੇ ਪਲਾਟ ਵੰਡੇ ਤੇ ਪਲਾਟਾਂ ਦੇ ਮਗਰ ਚਲ ਜਾਂਦੇ ਆ ਕਿ ਕਦੇ ਕਦੀ ਮੂਸਲਾ ਦੇ ਉਹਲੇ ਉਹੜਦੇ ਆ ਕਦੀ ਕਿਤੇ ਉਹਲੇ ਹੋ ਕੇ ਟੀਕੇ ਲਾਉਂਦੇ ਹਾਲੇ ਥੋੜਾ ਦਿਨ ਹੋਇਆ ਪਹਿਲਾਂ ਇੱਕ ਦੀ ਦਰਦ ਹੋਈ ਆ ਹੁਣ ਦੂਜੇ ਦੀ ਹੋ ਗਈ ਏ ਕੀ ਬਣਵਾ ਦੇ ਫਿਰ ਦੱਤ ਮੰਗੀ ਕੀ ਕਰਦਾ ਵੀ ਜਿਹੜਾ ਦੂਜੀ ਪੀੜ੍ਹੀ ਉਹ ਬਚਾਈ ਜਾਵੇ ਹੱਥ ਜੋੜ ਕੇ ਹੋਏ ਬੇਨਤੀ ਆ ਜਿਹੜਾ ਗਾੜੀ ਆ ਉਹ ਜਿਹੜੇ ਹੁਣ ਮੇਰੇ ਚਾਚੇ ਤਾਇਰੇ ਗਏ ਵੀ ਨਾ ਕਿਤੇ ਇਹਨਾਂ ਨੇ ਕੰਮਾਂ ਚ ਲੱਗ ਜਾਣ ਤਿੰਨ ਭਰਾ ਇਹ ਛੋਟਾ ਜਿਹਾ ਦਸਰਾਂ ਸਭ ਤੋਂ ਛੋਟਾ ਜੀ ਮੈਂ ਜੀ ਮਿੰਦਰ ਤੋਂ ਚਾਹਤਾ ਰਮਾਤੋਲ ਬੰਦੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਸਾਰੇ ਪੰਜਾਬ ਵਿੱਚ ਬਹੁਤ ਬੁਰਾ ਹਾਲ ਹੈ ਇਸ ਤੋਂ ਸਾਡੇ ਪਿੰਡ ਨੂੰ ਬੁਰਾ ਹਾਲ ਆਇਆ ਇਹ ਪ੍ਰਸ਼ਾਸਨ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਲੋਕਾਂ ਦੇ ਮੁੰਡੇ ਬਚਾਓ ਤੁਸੀਂ ਨੌਕਰੀਆਂ ਕਰਦੇ ਜੇ ਤੁਸੀਂ ਫਿਰੇ ਤਰੇ ਮਾਰਿਆ ਕਰੋ ਰਾਤੀ ਪ੍ਰਸ਼ਾਸਨ ਵਾਲੇ ਇੱਥੇ ਆਏ ਨੇ ਉਸ ਵਾਲੇ ਆਏ ਨੇ ਉਹ ਕੋਈ ਕਾਰਵਾਈ ਨਹੀਂ ਕਰਕੇ ਗਏ ਪੰਚਾਇਤ ਚਾਹੁੰਦੀ ਹੀ ਕੋਈ ਕਾਰਵਾਈ ਕਰਨ ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਬਿਨਾਂ ਕਾਰਵਾਈ ਕਰਨ ਤੁਸੀਂ ਚਲੇ ਗਏ ਨੇ ਤੇ ਆਪਾਂ ਨੌਜਵਾਨਾਂ ਲੱਗੇ ਵੀ ਜਿਹੜੀ ਬੇਨਤੀ ਕਰਨੀ ਹੈ ਵੀ ਜਿਹੜਾ ਸਾਡੇ ਪਿੰਡ ਦੀ ਇਹ ਕੰਮ ਕਰਦੇ ਨੇ ਉਹ ਬਾਜ਼ ਆ ਜਾਣ ਜੇ ਆਪਾਂ ਇਕੱਲੇ ਇਕੱਲੇ ਦਾ ਨਾਲ ਖਾਵਾਂਗੇ ਜਾ ਕੇ ਤੇ ਜੀ ਇਹ ਇਹ ਕੰਮ ਕਰੋਂ ਨਾ ਹਟੇ ਪ੍ਰਸ਼ਾਸਨ ਅੱਗੇ ਇਹ ਬੇਨਤੀ ਆ ਕਿ ਇਹਨਾਂ ਲੋਕਾਂ ਭਗਵੰਤ ਮਾਨ ਲੇ ਕਿ ਵੀ ਮੈਂ ਤੇ ਬੇਨਤੀ ਕਰੂੰਗਾ ਕਿ ਭਗਵੰਤ ਮਾਨ ਜੀ ਲੋਕਾਂ ਦੇ ਮੁੱਢੇ ਬਚਾ ਲਓ ਤੁਸੀਂ ਜਿਹੜਾ ਸੀ ਇਹ ਵਾਅਦਾ ਕੀਤਾ ਸੀ ਆਪਾਂ ਨਸ਼ਾ ਬੰਦ ਕਰਾਂਗੇ ਪਰ ਨਸ਼ਾ ਪਿੰਡਾਂ ਦੇ ਵਿੱਚ ਆਣ ਕੇ ਝਾਤੀ ਮਾਰੋ ਕਿੰਨਾ ਵੱਧ ਗਿਆ ਵਾ ਘਟਿਆ ਨਹੀਂ ਅੱਗੇ ਨੂੰ ਵਧਿਆ ਵਾ ਨਸ਼ਾ ਜੋ ਰਹੇ ਆ ਆਮ ਪਾਰਟੀ ਸਰਕਾਰ ਪੜੀਆਂ ਮੈਂ ਵੀ ਆਮ ਪਾਰਟੀ ਦਾ ਮੈਂਬਰ ਆ ਪਰ ਮੈਨੂੰ ਦੁੱਖ ਲੱਗਦਾ ਵਾ ਜਦੋਂ ਪਿੰਡਾਂ ਵਿੱਚ ਹੀ ਨੌਜਵਾਨਾਂ ਦੀ ਮੌਤਾਂ ਹੁੰਦੀਆਂ ਨੇ ਤੇ ਅਸੀਂ ਪਿੰਡ ਵਾਗੇ ਬਿਆਨਤੀ ਕਰਦੇ ਆ ਪਿੰਡ ਵਾਲੇ ਸਾਰੇ ਨਗਰ ਵਾਲੋਂ ਕਿ ਸਾਡੇ ਪਿੰਡ ਵਿੱਚ ਥੋੜਾ ਮੇਰ ਪਰਿਆ ਹੱਥ ਰੱਖੋ ਪੁਲਿਸ ਵਾਲਿਓ ਤੇ ਥੋੜਾ ਬਤਾ ਆਣ ਕੇ ਇੱਥੇ ਫੇੜਾ ਜਿਹੜਾ ਮਾਰਿਆ ਕਰੋ ਕਿ ਇਹਨਾਂ ਜਿਹੜੇ ਵੇਜਤੇ ਨੇ ਉਹਨਾਂ ਨੂੰ ਫੜੋ ਜਿਹੜੇ ਪੀਣ ਵਾਲਿਆਂ ਨੇ ਉਹਦੇ ਵਿਚਾਰੇ ਅੱਗੇ ਫਸੇ ਨੇ ਉਹਨਾਂ ਦੇ ਅੱਗੇ ਵਸਦੀ ਗੱਲ ਨਹੀਂ ਆ ਪਰ ਜਿਹੜੇ ਵੇਜਤੇ ਨੇ ਉਹਨਾਂ ਦੇ ਚਕਾੜ ਵਿੱਚ ਜ਼ਰੂਰ ਹੋਣੀ ਚਾਹੀਦੀ ਆ ਇਹ ਸਾਡੀ ਮੰਗ ਆ ਜੀ ਵਾਹਿਗੁਰੂ ਜੀ ਕਾ